ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਸੋ ਹੁਣ ਤਾਂ ਬਾਬੇ ਨੇ ਮਿਹਰ ਕਰਤੀ ਹੈ। ਸੋ ਮੌਸਮ ਹੁਣ ਤਾਂ ਹੋ ਰਿਹਾ ਸਾਫ਼। ਸੋ ਬੱਦਲਵਾਈ ਜਿਹੀ ਆ, ਚਲੋ ਉਮੀਦ ਆ ਵੀ ਚਲੋ ਰੱਬ ਮਿਹਰ ਕਰੂਗਾ। ਸੋ ਸਭ ਕੁਝ ਮਾਲਕ ਨੂੰ ਫਿਕਰ ਆ। ਤੇ ਪਾਣੀ ਵੀ ਕਾਫੀ ਘਟ ਗਿਆ, ਚਲੋ ਵਧੀਆ ਗੱਲ ਆ। ਤੇ ਅੱਜ ਆਪਾਂ ਆਏ ਸੀ ਖੋਸੇ ਕੋਟਲੇ। ਮੈਂ ਕਿਹਾ ਇੱਥੇ ਵਾਹਵਾ ਚਿਰ ਹੋ ਗਿਆ ਗੇੜਾ ਨਹੀਂ ਮਾਰਿਆ, ਗੇੜਾ ਮਾਰ ਕੇ ਆਉਂਦੇ ਆ, ਬੂਹੇ ਬਾਹੇ ਖੋਲ੍ਹਦੇ ਆ, ਕਿਉਂਕਿ ਹੁੰਮਸ ਜਿਹੀ ਜ਼ਿਆਦਾ ਹੋਈ ਪਈ ਆਪਣੇ ਘਰਾਂ ਦੇ ਵਿੱਚ ਵੀ। ਕੱਲ੍ਹ ਅਸੀਂ ਵੀ ਪਿੰਡ ਆਪਣੇ ਤਾਂ ਕੋਠੀ ਖੋਲ੍ਹ ਖੂਲ੍ਹ ਕੇ ਹਵਾ ਹੁਵਾ ਲਵਾਈ, ਕਿਉਂਕਿ ਕਾਫੀ ਜ਼ਿਆਦਾ ਹੁੰਮਸ ਸੀ, ਉਹਦੇ ਨਾਲ ਨਾ ਕਾਫੀ ਸਿੱਲ੍ਹ ਜਿਹੀ ਆਈ ਪਈ ਆ। ਹੁਣ ਬੂਹੇ ਬਾਹੇ ਸਾਰੇ ਖੋਲ੍ਹ ਤੇ, ਜਾਲੀਆਂ ਜੂਲੀਆਂ, ਕੇਰਾਂ ਹਵਾ ਜਿਹੀ ਕ੍ਰੋਸ ਹੋ ਜੂਗੀ ਨਾ, ਫਿਰ ਵਧੀਆ ਹੋ ਜਾਂਦਾ। ਐਤਕੀਂ ਤਾਂ ਲੋਕਾਂ ਨੇ ਨਾ ਲੈਂਟਰ ਵੀ ਸਿੰਮਣ ਲਾ ਤੇ ਨੇ, ਤੇ ਜਿਹੜੀਆਂ ਕੱਚੀਆਂ ਫਰਸ਼ਾਂ, ਉਹ ਤਾਂ, ਕੱਚੀਆਂ ਛੱਤਾਂ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆ। ਹੁਣ ਮੈਂ ਸਾਰੇ ਇੱਧਰ ਖੋਲ੍ਹ ਖੂਲ੍ਹ ਦਿੱਤਾ ਕੇਰਾਂ, ਮੈਂ ਕਿਹਾ ਚਲੋ ਹਵਾ ਜਿਹੀ ਕ੍ਰੋਸ ਕਰ ਜੇ। ਟਾਈਮ ਵੀ ਇੱਥੇ ਖੜਿਆ ਪਿਆ ਹੈ, ਟਾਈਮ 11:30 ਹੋ ਗਏ ਆ, 2-3 ਘੰਟੇ ਇੱਥੇ ਰਹਿੰਦੇ ਆ। ਤੇ ਸਾਰੇ ਬੂਹੇ ਬਾਹੇ ਖੋਲ੍ਹਤੇ ਆ, ਨਹੀਂ ਤਾਂ ਬਹੁਤ ਔਖਾ ਹੋ ਜਾਂਦਾ। ਅੱਜ ਮੈਂ ਜਾਣਾ ਸੀ ਮੋਗੇ ਤੇ ਮੈਂ ਕਿਹਾ ਚੱਲ ਵਿੱਚ ਦੀ ਇੱਧਰ ਦੀ ਚੱਲਦੇ ਹਾਂ, ਸੜਕਾਂ ਦਾ ਬੜਾ ਬੁਰਾ ਹਾਲ ਹੋਇਆ ਪਿਆ। ਤੇ ਮੈਂ ਕਿਹਾ ਚੱਲ ਜਾਂਦੇ ਨਾਲੇ ਗੇੜਾ ਮਾਰ ਜਾਂਦੇ ਆ। ਆਹ ਵੀ ਬੂਹੇ ਬਾਹੇ ਖੋਲ੍ਹਤੇ, ਇਹਦੇ ਨਾਲ ਹਵਾ ਜਿਹੀ ਕ੍ਰੋਸ ਹੋ ਜਾਂਦੀ ਹੈ। ਬਾਕੀ ਥੋੜ੍ਹੇ ਬਹੁਤੇ ਬੱਦਲ ਜਿਹੇ ਵੀ ਸੋਹਣੇ ਲੱਗਦੇ ਆ, ਗੋਭੀ ਵਰਗੇ ਫੁੱਲ ਜਿਹੇ। ਬਾਕੀ ਵੀ ਮੈਂ ਇਕੱਲਾ ਹੀ ਆਇਆ, ਉਸਤਾਦ ਅੱਜ ਘਰੇ ਆ, ਬੱਚੇ ਗਏ ਸਕੂਲ। ਆਵੇ ਸਾਰੀ ਹਵਾ ਜਿਹੀ ਆਈ ਜਾਂਦੀ ਨਾ, ਆਹ ਉੱਪਰ ਵੀ ਖੋਲ੍ਹਤੀਆਂ ਬਾਰੀਆਂ ਹੀ ਆ। ਪਹਿਲਾਂ ਤਾਂ ਵੜਨ ਨੂੰ ਜੀ ਜਿਹਾ ਨਹੀਂ ਸੀ ਕਰਦਾ, ਹੁੰਮਸ ਜਿਹੀ ਬਾਹਲੀ ਸੀਗੀ। ਹੁਣ ਇੱਧਰਲੇ ਵੀ ਬਾਹਰ ਸਾਰੇ ਉੱਤੋਂ ਛੱਤਾਂ ਆ, ਹਵਾ ਬਹੁਤ ਵਗਦੀ ਆ। ਹੁਣ ਤਾਂ ਪੱਛੋਂ ਮੋੜਤੀ ਰੱਬ ਨੇ, ਜਦੋਂ ਪੱਛੋਂ ਚੱਲਦੀ ਹੋਵੇ ਕੋਈ ਬਿਮਾਰੀ ਵੀ ਨਹੀਂ ਪੈਂਦੀ। ਨਾਲੇ ਕਾਫੀ ਚਿਰ ਬਾਅਦ ਪੱਛੋਂ ਵਗੀ ਆ, ਸੋ ਇਹਦੇ ਨਾਲ ਫਸਲਾਂ ਦਾ ਫਾਇਦਾ ਹੀ ਹੁੰਦਾ। ਪੱਛੋਂ ਨਾਲ ਖੁਸ਼ਕ ਹੁੰਦੀ ਆ। ਤੇ ਹੁਣ ਕਹਿੰਦੇ 3-4 ਦਿਨ ਖੁਸ਼ਕ ਹਵਾਵਾਂ ਹੀ ਵਗਣੀਆਂ। ਇਹ ਜਿਹਨੇ ਵੀ ਕੋਈ ਸਪਰੇਅ ਸਪਰੂ ਕਰਨੀ ਆ ਬਈ ਕਰੀ ਜਾਓ। ਰਾਹ 'ਚ ਮੈਂ ਵੇਖਿਆ ਬੜਾ ਜ਼ੋਰ ਸਪਰੇਆਂ ਦਾ। ਆਪਾਂ ਤਾਂ ਸਪਰੇਅ ਪਹਿਲਾਂ ਹੀ ਕਰਤੀ ਸੀ ਤੇ ਹੁਣ ਤਾਂ ਆਪਾਂ ਨਿਸਰੇ ਤੋਂ ਬਾਅਦ ਹੀ ਕਰਾਂਗੇ, ਉਦੋਂ ਨੂੰ ਝੋਨਾ ਪੱਕਣ ਤੇ ਹੋ ਜਾਊਗਾ, ਕਿਉਂਕਿ 131 ਤਾਂ 20 ਅਕਤੂਬਰ ਨੂੰ, 18 ਨੂੰ ਤਿਆਰ ਹੋ ਜਾਂਦਾ ਪੂਰਾ, ਬਸ ਮਹੀਨੇ ਕੁ ਨੂੰ ਆਪਣਾ ਝੋਨਾ ਆ ਜਾਣਾ। ਚਲੋ ਹੁਣ ਆਰਾਮ ਕਰਦੇ ਆਂ, ਲੈ ਪੱਖਾ ਛੱਡ ਦਈਏ। ਹੁਣ ਇੱਥੇ ਪੈਂਦੇ ਆਂ, ਆਰਾਮ ਕਰਦੇ ਆਂ 2 ਘੰਟੇ ਫਿਰ। ਬੂਟੇ ਬਾਟੇ ਤਾਂ ਓਕੇ ਆ। ਇਹ ਅਮਰੂਦ ਨੂੰ ਹੁਣ ਫਲ ਪਿਆ, ਆਪਾਂ ਅਮਰੂਦ ਖਾ ਵੀ ਲਏ ਆ। ਅਸੀਂ ਇਹਨੂੰ ਲੱਗੇ ਆ ਕਾਫੀ, ਪਰ ਥੋੜ੍ਹਾ ਫਲ ਘੱਟ ਪੈਂਦਾ, ਬੂਟਾ ਜ਼ਿਆਦਾ ਵੱਡਾ ਹੋ ਗਿਆ।
ਛੋਟਾ ਛੋਟਾ ਫਰੂਟ ਤਾਂ ਕਾਫੀ ਪਿਆ। ਅਰੇ ਓਨੇ ਕੁ ਲੱਗਦੇ, ਓਨੇ ਕੁ ਪੱਕੀ ਜਾਂਦੇ ਨਾਲ ਦੀ ਨਾਲ। ਆ ਜਿਵੇਂ ਇੱਥੇ ਚਾਰ ਲੱਗੇ ਇਕੱਠੇ। ਆਹ ਹੈਗਾ ਚੀਕੂ, ਕੋਈ ਫਲ ਨਹੀਂ ਪਿਆ ਹਾਲੇ। ਉਰਲੇ ਬੂਟੇ ਵੀ ਠੀਕ ਆ, ਬਾਕੀ ਬੰਦਾ ਗੇੜਾ ਮਾਰ ਜਾਂਦਾ ਹੁੰਦਾ, ਸਾਫ਼ ਸਫਾਈ ਕਰ ਜਾਂਦਾ। ਆਹ ਇਹਨਾਂ ਦਾ ਬਦਾਮਾਂ ਦਾ ਬੂਟਾ, ਇਹ ਵੀ ਠੀਕ ਆ। ਲਓ ਬਈ, ਗੁਰਦੁਆਰੇ ਆ ਗਏ ਆ। ਮੈਂ ਕਿਹਾ ਚਲੋ ਗੁਰੂ ਘਰ ਮੱਥਾ ਟੇਕ ਆਈਏ। ਸੋ ਉੱਥੇ ਵੀ ਪਏ ਹੀ ਰਹੇ ਆ, ਨਾਲ ਨੀਂਦ ਜਿਹੀ ਆਉਂਦੀ ਸੀ, ਮੈਂ ਕਿਹਾ ਚਲੋ ਚਾਹ ਪੀ ਆਈਏ, ਨਾਲੇ ਗੁਰੂ ਘਰ ਮੱਥਾ ਟੇਕ ਆਈਏ। ਚਾਹ ਛਕ ਲਈ ਹੈ ਬਈ, ਤੇ ਹੁਣ ਆਪਾਂ ਚੱਲਦੇ ਆਂ ਫਿਰ ਘਰ ਨੂੰ। ਸੋ ਇੱਥੇ ਆ ਕੇ ਵੀ ਵਧੀਆ ਸਕੂਨ ਮਿਲਦਾ। ਇਕੱਲੇ ਨੂੰ ਤਾਂ ਊਂ ਵੀ ਨਹੀਂ ਕੁਛ ਸੁੱਝਦਾ ਹਨਾ, ਗੱਲਬਾਤ ਕਰਨੀ ਵੀ ਔਖੀ ਹੋ ਜਾਂਦੀ ਹੈ। ਸੋ ਇੱਥੇ ਗੁਰੂ ਘਰ ਛੇਵੇਂ ਪਾਤਸ਼ਾਹ ਦਾ 24 ਘੰਟੇ ਲੰਗਰ ਚੱਲਦਾ ਆ। ਪਹਿਲਾਂ ਐਂ ਲੱਗਦਾ ਸੀ ਕੁਰਸੀਆਂ ਡਾਹੀਆਂ ਜਿਵੇਂ ਕੋਈ ਪ੍ਰੋਗਰਾਮ, ਫਿਰ ਪਤਾ ਲੱਗਾ ਵੀ ਟੈਂਟ ਵਾਲਿਆਂ ਨੇ ਧੁੱਪੇ ਸੁੱਕਣੀਆਂ ਪਾਈਆਂ, ਕਿਉਂਕਿ ਐਤਕੀ ਹੁੰਮਸ ਬਹੁਤ ਆ ਤੇ ਹੁਣ ਹੀ ਧੁੱਪਾਂ ਲਵਾਉਣ ਲੱਗੇ ਸਾਰੇ। ਹੁਣ ਹੀ ਅੱਗੇ ਇਹਨਾਂ ਦਾ ਕੰਮ ਚੱਲਣਾ, ਰੰਗ ਰੁੰਗ ਕਰੀ ਜਾਂਦੇ ਆ। ਵਿਆਹਾਂ ਦਾ ਕੰਮ ਸਟਾਰਟ ਹੋ ਜਾਣਾ। ਸਾਰਿਆਂ ਨੂੰ ਹੁਣ ਆਏਂ ਆ ਵੀ ਸਾਡਾ ਸੀਜ਼ਨ ਵਧੀਆ ਲੱਗਿਆ ਨਾ, ਸਭ ਨੂੰ ਹੀ ਹੁੰਦਾ। ਡੈਡੀ ਸਾਡਾ ਨਾ ਪੰਛੀਆਂ ਨੂੰ ਬਹੁਤ ਪਿਆਰ ਕਰਦਾ। ਇੱਧਰ ਵੇਖੋ ਚੌਲ, ਕਿੰਨੇ ਸੋਹਣੇ ਟੌਪ ਦੇ ਚੌਲ ਆ। ਇਹ ਨਹੀਂ ਵੀ ਕਣੀਆਂ, ਪੂਰੇ ਵਧੀਆ ਚੌਲ ਆ ਜਿਹੜੇ ਆਪਾਂ ਖਾਂਦੇ ਆ। ਦੇਖ ਲਓ, ਆਹ ਵੇਖ ਲਓ, ਗੱਟਾ ਭਰਿਆ ਪਿਆ ਵਧੀਆ। ਤੇ ਇੱਧਰਲੀ ਸਾਈਡ ਆ ਗਿਆ ਬਾਜਰਾ, ਉਹ ਵੀ ਇੱਕ ਨੰਬਰ ਆ। ਦੇਖ, ਟੌਪ ਦਾ ਬਾਜਰਾ ਆਹ ਦੇਖ ਲਓ ਤੁਸੀਂ। ਇੱਧਰਲੇ ਪਾਸੇ ਆ ਗਈ ਸਰ੍ਹੋਂ, ਉਹ ਵੀ ਪੂਰੀ ਵਧੀਆ ਟੌਪ ਦੀ, ਇੱਧਰ ਦੇਖ। ਤੇ ਇੱਧਰ ਆ ਗਈ ਆਪਣੀ ਮੱਕੀ ਦਾ ਟੋਟਾ। ਲਓ ਜੀ, ਇਹ ਵੀ ਗੱਟਾ ਭਰਿਆ ਪਿਆ, ਦੇਖੋ ਨਵੇਂ ਗੱਟੇ ਆ। ਇੰਨਾ ਪਿਆਰ ਕਰਦਾ ਪੰਛੀਆਂ ਨੂੰ ਤੇ ਚਾਹੀਦਾ ਵੀ ਇਦਾਂ ਹੀ ਆ। ਆਹ ਦੇਖੋ ਤੁਸੀਂ, ਮੈਂ ਆਪ ਨਵੇਂ ਗੱਟੇ ਰਖਾਏ ਆ, ਜਮਾਂ ਨਵੇਂ ਬ੍ਰਾਂਡ ਨਿਊ। ਐਦਾਂ ਵੇਖ ਲਓ, ਇੱਥੋਂ ਆ ਥਾਲੀ ਰੱਖੀ ਆ ਤੇ ਗੁਰਮੀਤ ਆ ਕੇ ਇੱਥੇ ਪਾ ਆਂਦਾ ਵਿਹੜੇ ਦੇ ਵਿੱਚ ਤੇ ਸਾਰੇ ਕਬੂਤਰ, ਜਾਨਵਰ, ਮੈਂ ਕਹਿੰਦਾ ਗਟਾਰਾਂ, ਜੋ ਵੀ ਪੰਛੀ ਆਪਣੇ, ਉਹ ਇੱਥੋਂ ਖਾ ਲੈਂਦੇ ਆ। ਆਹ ਦੇਖੋ ਵਿਹੜੇ 'ਚ ਪਿਆ, ਇਧਰਲੀ ਸਾਈਡ ਪਾਣੀ ਵੀ ਰੱਖਿਆ ਆ। ਸਾਰੇ ਜਿਹੜੇ ਜਾਨਵਰ ਉੱਡੇ ਫਿਰਦੇ ਆ, ਹਾਂ ਵਿੱਠਾਂ ਜ਼ਰੂਰ ਮਾਰਦੇ ਆ, ਬਟ ਉਹ ਦੇਖ ਲਓ ਉੱਡੇ ਫਿਰਦੇ ਘੁੱਗੀਆਂ, ਗਟਾਰਾਂ। ਮੈਂ ਕਹਿੰਦਾ ਜਾਨਵਰ ਹਰ ਇੱਕ ਤਰ੍ਹਾਂ ਦੇ ਇੱਥੇ ਆ ਕੇ ਬੈਠਦੇ ਆ। ਹੁਣ ਮੈਂ ਆ ਗਿਆ ਕਰਕੇ ਭੱਜ ਗਏ। ਕਾਟੋ ਵਗੈਰਾ ਜਿੰਨੇ ਵੀ ਆਪਣੇ ਪੰਛੀ ਆ ਨਾ, ਉਹ ਸਾਰੇ ਆਉਂਦੇ ਆ। ਤੇ ਗੁਰਮੀਤ ਦੀ ਡਿਊਟੀ ਲਾਈ ਆ, ਉਹਨੇ ਸਵੇਰੇ ਸ਼ਾਮ ਆ ਕੇ ਤੇ ਇੱਥੋਂ ਆ ਸਾਰਾ ਚੱਕ ਕੇ ਪੰਛੀਆਂ ਨੂੰ ਤੇ ਆ ਵੇਖ ਲਾ ਥਾਲੀ ਭਰ ਕੇ ਪਾਉਣੇ ਪਾਉਣੇ। ਜਾਂਦਾ ਵੀ ਡੈਡੀ ਰੱਖ ਕੇ ਗਿਆ ਸੀ ਤੇ ਆ ਵੇਖ ਲਓ ਜਦੋਂ ਖਤਮ ਹੋ ਗਏ ਤੇ ਮਗਰੋਂ ਮੰਗਾ ਕੇ ਇੱਥੇ ਰੱਖਿਆ। ਚੌਲ ਦੀ ਕੁਆਲਿਟੀ ਤੁਸੀਂ ਦੇਖ ਲਓ, ਆਹ ਚੌਲ ਪਾਉਂਦੇ ਆ। ਇਹ ਕਿਸੇ ਕਿਸੇ ਦੇ ਹਿੱਸੇ ਇਹ ਸੇਵਾ ਆਉਂਦੀ ਆ ਤੇ ਆਪਾਂ ਕਦੇ ਸੋਚਿਆ ਇਹ ਚੀਜ਼ ਬਾਰੇ? ਆਹ ਦੇਖ ਲਓ, ਸਭ ਤੋਂ ਵੱਡੀ ਸੇਵਾ ਹੈ ਨਾ। ਤੇ ਮਨ ਮੇਰਾ ਵੀ ਖੁਸ਼ ਹੋ ਗਿਆ, ਕਿਉਂਕਿ ਅੱਗੇ ਚਲੋ ਮੈਨੂੰ ਪਤਾ ਤਾਂ ਹੈ, ਪਰ ਆਹ ਵੇਖ ਲਾ, ਇਹ ਨਹੀਂ ਵੀ ਮਾੜਾ ਬ੍ਰਾਂਡ ਦੇ ਵਧੀਆ ਚਾਵਲ ਆ ਤੇ ਵਧੀਆ ਬਾਜਰਾ ਤੇ ਵਧੀਆ ਹੀ ਸਰ੍ਹੋਂ ਆ। ਤੇ ਇੱਥੇ ਜਦੋਂ ਮੈਂ ਕੈਮਰਿਆਂ 'ਚ ਦੇਖਦਾ ਹੁੰਦਾ ਤੇ ਉਦੋਂ ਇੱਥੇ ਸਾਰੇ ਕਬੂਤਰ ਬੈਠੇ ਸ਼ਾਮ ਨੂੰ, ਆਹ ਦੇਖੋ ਉੱਡੇ ਫਿਰਦੇ ਆ। ਹਾਂ, ਬਿੱਠਾਂ ਜ਼ਰੂਰ ਮਾਰਦੇ ਜਿੱਥੇ ਵੀ ਬੈਠਦੇ ਆ, ਸਾਰੇ ਉੱਪਰ ਬੈਠਦੇ ਆ, ਉੱਪਰ ਛੱਤ ਤੇ ਵੀ ਪਾਏ ਹੋਏ ਆ ਸਾਰੇ। ਆਹ ਦੇਖੋ ਬੈਠੇ ਕਬੂਤਰ ਬੈਠੇ ਨਾ, ਨਾਲੇ ਦੁਪਹਿਰਾ ਲੱਗਾ, 2 ਵੱਜ ਗਏ ਆ। ਤੇ ਆਹ ਵੇਖ ਲਓ ਸਾਰੇ ਕਬੂਤਰ ਇੱਥੇ ਬੈਠੇ ਆ ਤੇ ਹਜੇ ਕਾਫੀ ਆਉਣਗੇ ਸ਼ਾਮ ਨੂੰ, ਇੱਥੇ ਰੌਣਕ ਲੱਗੀ ਹੁੰਦੀ ਪੂਰੀ। ਤੇ ਇੱਦਾਂ ਦੇ ਆਪਾਂ ਨੂੰ ਵੀ ਕਰਨੇ ਚਾਹੀਦੇ ਆ, ਪਰ ਆਪਣਾ ਇਹ ਸੋਚ ਨਹੀਂ ਆਉਂਦੀ ਦਿਮਾਗ ਦੇ ਵਿੱਚ। ਆਪਾਂ ਕਹਿ ਦਿੰਦੇ ਆ ਜਾਨਵਰ ਜੇ ਕੋਈ ਬੈਠਦਾ ਵੀ ਉਹਨੂੰ ਉਡਾ ਦਿੰਦੇ ਆ। ਤੇ ਮੇਰੇ ਨਾ ਘਰੇ ਕੱਲ੍ਹ ਦੀ ਅਸੀਂ ਕਣਕ ਧੋਤੀ ਆ ਤੇ ਘਰੇ ਵਿਹੜੇ ਦੇ ਵਿੱਚ ਪਈ ਆ ਤੇ ਕਿੰਨੇ ਕਬੂਤਰ ਆ ਕੇ ਚੁਗਦੇ ਆ। ਤੇ ਹੁਣ ਆ ਕੇ ਇੱਥੇ ਮੈਂ ਵੀ ਸੋਚਿਆ ਵੀ ਜੇ ਆਪਾਂ ਦਾਣੇ ਵਿਹੜੇ ਦੇ ਵਿੱਚ ਪਾਵਾਂਗੇ ਤਾਂ ਜਾਨਵਰ ਫੇਰ ਹੀ ਆਉਣਗੇ। ਆਪਾਂ ਕਹਿੰਦੇ ਜਾਨਵਰ ਅਲੋਪ ਹੋ ਗਏ, ਹੈ ਨਾ। ਚਲੋ ਅਲੋਪ ਵੀ ਹੋ ਗਿਆ ਕੁਛ ਜਾਨਵਰ, ਪਰ ਉਹਨਾਂ ਵਾਸਤੇ ਅੱਗੇ ਦਾਣੇ ਜਿਵੇਂ ਵਿਹੜਿਆਂ ਦੇ ਵਿੱਚ ਆਪਣੇ ਆਮ ਹੀ ਪਏ ਹੁੰਦੇ ਸੀਗੇ ਜਾਂ ਆਪਾਂ ਸੁੱਕਣੇ ਪਾਉਂਦੇ ਸੀ, ਧੋਂਦੇ ਹੁੰਦੇ ਸੀ ਕਣਕਾਂ ਵਗੈਰਾ, ਤੇ ਆਮ ਹੀ ਹੁੰਦੇ ਸੀ। ਹੁਣ ਆਪਾਂ ਦਾਣੇ ਖਿੱਲਰਨ ਨਹੀਂ ਦਿੰਦੇ, ਹੈ ਨਾ। ਆਹ ਵੇਖੋ ਕਿੰਨੇ ਵਿੱਚ ਜਾਨਵਰ ਬੋਲਦੇ ਨਾ। ਤੇ ਹੁਣ ਆਪਾਂ ਵੀ ਇਹੀ ਕੋਸ਼ਿਸ਼ ਕਰਿਆ ਕਰਾਂਗੇ ਵੀ ਜ਼ਰੂਰ ਇਹਨਾਂ ਨੂੰ ਦਾਣੇ ਤੇ ਪਾਣੀ ਪਾਇਆ ਕਰਾਂਗੇ। ਤੇ ਉਹ ਵੇਖ ਲਓ ਜਾਨਵਰ ਨਿੱਕੇ ਨਿੱਕੇ ਘੁੱਗੀਆਂ ਗਟਾਰਾਂ ਕਿੰਨੇ ਤੁਹਾਨੂੰ ਇੱਥੇ ਦਿਸਣ ਨੂੰ ਮਿਲਣਗੇ। ਤੇ ਕੈਮਰਿਆਂ ਦੇ ਵਿੱਚ ਵੀ ਆਵਾਜ਼ ਸੁਣਦਾ ਹੁੰਦਾ ਮੈਂ, ਤੇ ਕਿੰਨੇ ਆਵੇ ਤੁਹਾਨੂੰ ਵੀ ਬੈਕ ਸੁਣਦੀ ਹੋਊਗੀ ਆਵਾਜ਼। ਤੇ ਸੱਚੀ। ਲਓ ਮਿੱਤਰੋ, ਵੱਜ ਗਿਆ 2:30 ਤੇ ਰੈਸਟ ਵੀ ਆਪਾਂ ਕਰ ਲਈ ਆ। ਸੋ ਹੁਣ ਹੌਲੀ ਹੌਲੀ ਕਰਦੇ ਹਾਂ ਤਿਆਰੀਆਂ। ਤੇ ਹਵਾ ਹੁਵਾ ਕ੍ਰਾਸ ਹੋ ਗਈ ਆ, ਵਧੀਆ ਹੁੰਮਸ ਜਿਹੀ ਖਤਮ ਹੋ ਗਈ ਆ ਤੇ ਵਧੀਆ ਹੁਣ ਮਾਹੌਲ ਵਧੀਆ ਹੋ ਗਿਆ। ਥੋੜ੍ਹਾ ਜਿਹਾ ਹੋਰ ਰੁਕਦੇ ਹਾਂ ਹਜੇ ਆਪਾਂ ਅੱਧਾ ਪੌਣਾ ਘੰਟਾ ਤੇ ਫਿਰ ਆਪਾਂ ਚੱਲਦੇ ਹਾਂ ਮੋਗੇ ਸ਼ਹਿਰ ਨੂੰ। ਉੱਥੇ ਵੀ ਇੱਕ ਦੋ ਕੰਮ ਆ। 2:30 ਵਜੇ ਦਾ ਮੇਰਾ ਟਾਈਮ ਆ, ਵੈਸੇ ਉੱਥੇ 2:30 ਵੱਜ ਗਏ ਆ, ਪਰ ਮੈਨੂੰ ਪਤਾ ਜਿਹੜਾ ਕੰਮ ਆ ਉਹ ਆਪਣੀ ਕੋਈ ਚੀਜ਼ ਬਣਾਉਣੀ ਆ ਤੇ ਪਰ ਉਹ ਜਿਹੜਾ ਟਾਈਮ ਆ ਮੈਨੂੰ ਪਤਾ ਉਹਨੇ 3 ਹੀ ਵਜਾ ਦੇਣੇ। ਫਿਰ ਉੱਥੇ ਜਾ ਕੇ ਵੇਟ ਕਰਾਂਗੇ, ਉਦੋਂ ਬੈਟਰ ਆ ਵੀ ਇੱਥੇ ਆਪਾਂ ਆਰਾਮ ਕਰਦੇ ਹਾਂ। ਤੇ ਅੱਜ ਮੈਂ ਨਾ ਕੁਲਚੇ ਇੱਥੋਂ ਦੇ ਮੇਰੇ ਫੇਵਰਟ ਆ ਉੱਥੇ ਜਿਹੜੇ ਅੱਗੇ ਵੀਡੀਓ 'ਚ ਦਿਖਾਏ ਸੀ, ਤੇ ਉਹ ਮੈਂ ਵੇਖ ਕੇ ਆਇਆ, ਉਹ ਅੱਜ ਆਇਆ ਹੀ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਆ, ਪਤਾ ਨਹੀਂ ਕਿੱਧਰ ਗਿਆ। ਅੱਜ ਮੇਰਾ ਬੜਾ ਮੂਡ ਸੀ, ਉਹ ਕੁਲਚੇ ਬਣਾਉਂਦਾ ਪੂਰੇ ਟੌਪ ਦੇ। ਤੇ ਦੇਖਾਂਗੇ ਜੇ ਜਾਂਦਿਆਂ ਹੋਇਆ ਤਾਂ ਫਿਰ ਖਾਵਾਂਗੇ, ਤੇ ਨਹੀਂ ਤੇ ਫਿਰ ਆਪਾਂ ਚੱਲਦੇ ਹਾਂ। ਲਓ ਜੀ, 3 ਵੱਜ ਗਏ ਤੇ ਹੁਣ ਆਪਾਂ ਚੱਲਦੇ ਹਾਂ। ਸੋ ਟਾਈਮ ਹੋ ਗਿਆ 3 ਵਾਧੂ ਤੇ ਹੁਣ ਚੱਲਦੇ ਹਾਂ ਅੱਜ ਸ਼ਹਿਰ ਤੇ ਕੋਈ ਖਾਣੇ ਪੀਣੇ, ਨਾਲੇ ਸ਼ਹਿਰ ਦਾ ਗੇੜਾ ਲਾਉਂਦੇ ਹਾਂ ਮੋਗੇ ਦਾ।
ਰੌਣਕ ਮੇਲਾ ਹੀ ਹੈ ਨਹੀਂ ਮੋਗੇ 'ਚ ਤਾਂ, ਜਮਾਂ ਖਾਲੀ ਪਿਆ ਬਾਜ਼ਾਰ। ਪਤਾ ਨਹੀਂ ਤਾਂ ਸ਼ਾਮ ਹੋ ਗਈ ਤਾਂ। ਲੋ ਵੀ ਮਿੱਤਰੋ, ਖਾ ਪੀ ਲਿਆ ਤੇ ਹੁਣ ਆਪਾਂ ਨਿਕਲਦੇ ਆਂ। ਹੁਣ ਜਿਹੜਾ ਮੇਨ ਕੰਮ ਉੱਥੇ ਚੱਲਦੇ ਆਂ। ਬਾਗ ਗਲੀ ਜਮਾਂ ਵਿਹਲੀ। ਆ ਗਏ ਆ ਬੰਦੇ ਕੋਲੇ। ਹਾਂ, ਕਿਵੇਂ ਅੰਕਿਤ?
ਠੀਕ ਹੈ, ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਵਧੀਆ।
ਲਓ ਵੀ, ਸਿਆਲ ਦਾ ਕੰਮ ਇਹਦੇ ਕੋਲੇ ਆਪਣਾ ਤੇ ਚੱਲੀ ਜਾਂਦਾ ਕੰਮ। ਤੇ ਕੰਮ ਕਿਵੇਂ ਆ? ਮਾਹੌਲ ਤਾਂ ਠੰਡਾ ਹੀ ਆ ਕਿ ਤੇਰੇ ਕੋਲੇ ਵਾਧੂ ਆ?
ਮੇਰੇ ਕੋਲ ਠੀਕ ਹੈ ਕੰਮ ਜੀ।
ਠੀਕ ਆ ਕੰਮ? ਓਕੇ ਆ?
ਓਕੇ ਜੀ।
ਲੈ ਵੀ ਕੰਮ ਇਹ ਕਰਦਾ ਬਹੁਤ ਵਧੀਆ ਤੇ ਬੰਦਾ ਪੂਰਾ ਘੈਂਟ ਆ। ਹੁਣ 3:30 ਹੋ ਗਏ ਆ, 2:30 ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਲੇਟ ਹੀ ਆਇਆ ਤੇਰੇ ਕੋਲ।
ਇਹ ਗੱਲ ਨਹੀਂ ਕਹਿਣੀ ਹੈ।
2:30 ਵਜੇ ਦਾ ਟਾਈਮ ਸੀ, ਮੈਂ ਆਇਆ 3:30 ਵਜੇ ਵੀ, ਕਈ ਵਾਰੀ ਲੇਟ ਫੇਟ ਹੋ ਜਾਂਦਾ, ਉਹ ਗੱਲ ਨਹੀਂ। ਤੇ ਆਪਣਾ ਕੰਮ ਰੈਡੀ ਆ। ਤੇ ਹੋਰ ਨਵੀਂ ਤਾਜ਼ੀ ਕਿਵੇਂ ਫਿਰ, ਸੀਜ਼ਨ ਆ ਰਿਹਾ?
ਬਸ ਥੋੜੇ ਦਿਨਾਂ ਤੋਂ ਸੀਜ਼ਨ ਆ ਜਾਣਾ ਜੀ।
ਹਾਂ, ਚੱਲ ਜਾਣਾ, NRI ਆ ਰਹੇ ਆ ਫਿਰ ਬਾਹਰੋਂ, ਹੈਂ ਬਾਈ। ਹੋਰ ਗੱਲਾਂ ਦੀਆਂ ਗੱਲਾਂ ਤੇ ਕੰਮ ਹੈਗਾ ਇਹਦਾ, ਬਹੁਤ ਵਧੀਆ ਕੰਮ ਕਰਦਾ। ਸੋ ਆਪਣੇ ਸਾਰੇ ਬਾਹਰਲੇ ਇੱਥੋਂ ਹੀ ਸਟਿਚ ਕਰਾਉਂਦੇ ਕੱਪੜੇ। ਲੈ ਬਈ, ਐਂ ਤਾਂ ਇਹ ਕੋਕ ਵੀ ਪਿਆ ਆਂਦਾ ਕਿ ਨਹੀਂ ਅੰਕਿਤ? ਧੰਨਵਾਦ ਤੇਰਾ, thank you. Suit ਹੋ ਗਏ ਪ੍ਰੈਸ ਆਪਣੇ?
ਹੋ ਗਏ।
ਚਲੋ। ਦਾਗੀ ਹੈ ਨਾ ਵਿੱਚ ਵਿੱਚ। ਗਾਜਰ ਹੀ ਪਾ ਦੀ ਅੱਧਾ ਕਿਲੋ। ਆਪਣੇ ਰਾਹ ਆ ਗਏ ਬਾਈ। ਹੁਣ ਤਾਂ ਸ਼ਹਿਰੋਂ ਜਾਂਦੇ ਆਪਦੇ ਖੇਤ ਵੇ, ਆਪਦੇ ਰਾਹ ਵਿੱਚ ਦੀ ਜਾਈਦਾ, ਖੇਤ ਵਿੱਚ ਦੀ, ਨਾਲੇ ਖੇਤ ਗੇੜਾ ਮਾਰ ਜਾਂਦੇ ਆ। ਬਸ ਆ ਕੰਮ ਡਨ ਹੁੰਦਾ ਜਾਂਦਾ, ਹੁਣ ਤਾਂ ਬੱਜਰੀ ਰਹਿ ਗਈ ਪੈਣ ਵਾਲੀ। ਆਹ ਸੌਖ ਹੋ ਗਿਆ ਸੜਕ ਦਾ। ਹੁਣ ਦੁਬਾਰਾ ਮੈਨੂੰ ਕੱਪੜੇ ਬਦਲ ਕੇ ਫੇਰ ਆਉਣਾ ਪੈਣਾ ਖੇਤ, ਕਿਉਂ ਮੋਟਰ ਚੱਲਦੀ ਸੀ ਅੱਜ ਤੇ ਮੈਨੂੰ ਲੱਗਦਾ ਲਾਈਟ ਥੋੜ੍ਹੀ ਚੱਲੀ ਆ। ਸੌਖ ਇਹ ਆ ਵੀ ਹੁਣ ਨਾਲੇ ਤਾਂ ਵਿੱਚੋਂ ਆਏ ਆ, ਮੋਟਰਸਾਈਕਲ ਖਿਲਾਰਤਾ, ਗੇੜਾ ਮਾਰ ਕੇ ਜਾਵਾਂਗੇ। ਤੇ ਇਹਦੇ ਨਾਲ ਇਹ ਸੌਖ ਆ ਵੀ ਇੱਧਰੋਂ ਸ਼ਹਿਰੋਂ ਆਈਦਾ ਤੇ ਇੱਧਰ ਗੇੜਾ ਮਾਰ ਜਾ। ਅੱਗੇ ਨੱਥੂ ਵਾਲੇ ਵੇ ਦੀ ਆਉਣਾ ਪੈਂਦਾ ਸੀ ਤੇ ਹੁਣ ਕੰਮ ਘੈਂਟ ਆ। ਹਾਂ, ਆ ਜਾ। ਹੁਣੇ ਨਹੀਂ ਅਮਰੂਦ, ਆ ਜਾ, ਜੇ ਹੈਗਾ ਤਾਂ ਲੈ ਆ ਇੱਕ ਅੱਧਾ। ਹੈਂ? ਵੇਖ ਲੈਨੇ, ਆ ਜਾ। ਲੈ ਵੀ ਇਹ ਸੜਕ ਵਾਲੇ ਆ ਮੇਰੇ ਯਾਰ। ਜਦੋਂ ਹੈਗੇ ਸੀ ਤੂੰ ਉਦੋਂ ਆਇਆ ਨਹੀਂ। ਜਦੋਂ ਪਿੱਛੇ ਜੇ ਖਤਮ ਹੋ ਗਏ ਹੁਣ ਤਾਂ। ਜਦੋਂ ਪਹਿਲਾਂ ਹੈਗੇ ਸੀ ਤੂੰ ਆਇਆ ਹੀ ਨਹੀਂ। ਉਦੋਂ ਮੈਂ ਲੋਕਾਂ ਨੂੰ ਵੰਡੇ, ਉਦੋਂ ਮੈਂ ਲੋਕਾਂ ਨੂੰ ਵੰਡੇ, ਉਦੋਂ ਤੂੰ ਆਇਆ ਨਹੀਂ, ਹੁਣ ਆ ਗਿਆ। ਹੈਂ?
ਉਦੋਂ ਤੂੰ ਆਇਆ ਨਹੀਂ ਯਾਰ, ਹੁਣ ਖਤਮ ਹੋ ਗਏ ਆ।
ਵਧੀਆ।
ਵਧੀਆ। ਕਿਹੜੀ ਕਲਾਸ ਚ ਪੜ੍ਹਦਾ?
ਤੀਜੀ ਚ।
ਤੀਜੀ ਚ। ਜਾਂਦਾ ਨਾ ਸਕੂਲ?
ਹਾਂ।
ਇੱਥੇ ਲੱਗਾ?
ਨਹੀਂ।
ਹਾਂ।
ਰਾਜਸਥਾਨ।
ਅੱਛਾ, ਤੇ ਹੁਣ ਫਿਰ ਪੜ੍ਹਾਈ ਕਿਵੇਂ ਪੜ੍ਹਦਾ?
ਨਹੀਂ।
ਹੁਣ ਪੜ੍ਹਦਾ ਹੀ ਨਹੀਂ?
ਨਹੀਂ।
ਹਾਂ, ਚੱਲ ਚੱਲੀਏ ਫਿਰ।
ਹਾਂ।
ਚੱਲ। ਲਓ ਵੀ ਪਾਣੀ ਮੋੜਤਾ ਆਪਾਂ, ਹੁਣ ਸਵੇਰੇ ਆਉਣੀ ਆ। ਅੱਛਾ, ਸਵੇਰੇ ਤਾਂ 2:30 ਵਜੇ ਆਉਣੀ ਆ, ਬਟ ਮੋੜਿਆ ਪਾਣੀ ਚੰਗਾ ਹੀ ਹੁੰਦਾ।
ਪਾਣੀ ਆਂਦਾ।
ਕੋਈ ਨਹੀਂ, ਆਈ ਜਾਂਦੇ, ਓਕੇ ਆ, ਨਿਕਲ ਲੈਂਦੇ।
ਆ ਜਾਓ ਉੱਪਰ।
ਚੱਲ ਨਹੀਂ, ਉੱਪਰ ਤੇ ਉਹ ਡਿੱਗ ਪਊ ਪੁੱਤ।
ਉੱਪਰ ਚ ਆ ਜਾਓ।
ਲਓ ਵੀ ਹੁਣ ਅੱਜ ਦੀ ਧੁੱਪ ਨਾਲ ਮੂਲੀਆਂ ਦਾ ਥੋੜਾ ਜਿਹਾ ਸੁੱਕ ਗਿਆ ਥਾਂ ਜਿਹਾ, ਤੇ ਹੁਣ ਕੱਲ ਨੂੰ ਇਹਦੀ ਗੋਡੀ ਗਾਡੀ ਕਰ ਦਾਂਗੇ। ਬਾਕੀ ਪਤਾ ਨਹੀਂ ਤਾਂ ਲਾਈਟ ਘੱਟ ਆਈ ਆ, ਵਾਹਣ ਉਹਨਾਂ ਭਰਿਆ ਨਹੀਂ ਆਪਣਾ, ਸ਼ਾਇਦ ਲਾਈਟ ਘੱਟ ਆਈ ਹੋਵੇ। ਆ ਨਿੱਕਾ ਠੇਕੇਦਾਰ, ਤੂੰ ਨਿੱਕਾ ਠੇਕੇਦਾਰ, ਇਹ ਕਹਿੰਦਾ ਵੀ 10 ਦਿਨਾਂ ਚ ਬਣ ਜੂ ਸੜਕ, ਬਣ ਜੂਗੀ।
ਹਾਂ। ਹਾਂ।
ਲਾਈਟਾਂ ਵਾਲਾ ਕੰਮ ਰਹਿੰਦਾ ਸੀ, ਇੱਟਾਂ ਆਪਣੇ ਮੱਥੇ ਲੱਗਣ ਲੱਗ ਪਈਆਂ ਇੱਥੋਂ। ਆ ਚੱਠੇ ਲੱਗੇ ਪਏ ਆ ਤੇ ਕੰਮ ਖਿੱਚੀ ਆਉਂਦੇ। ਇਹ ਤੋਂ ਬਾਅਦ ਤਾਂ ਕੱਲੀ ਉਹੀ ਪੈਣੀ ਆ ਬੱਜਰੀ, ਹਨਾ, ਲੁੱਕ।
ਹਾਂ।
ਉਹ ਵੀ ਤੁਸੀਂ ਪਾਉਣੀ ਆ?
ਹਾਂ।
ਨਹੀਂ, ਤੁਸੀਂ ਤਾਂ ਨਹੀਂ ਪਾਉਣੀ ਯਾਰ। ਇਹ ਬੰਦਾ ਬਹੁਤ ਸ਼ੈਤਾਨ ਵੇ, ਗੱਲਾਂ ਬੜੀਆਂ ਸੁਣਾਈਆਂ ਨੇ। ਹੈਂ, ਆ ਗੱਲਾਂ ਹੀ ਬਹੁਤ ਸੁਣਾਉਂਦਾ ਯਾਰ ਮੁੰਡਾ, ਬੜੀਆਂ ਗੱਲਾਂ ਸੁਣਾਉਂਦਾ ਯਾਰ। 10 ਦਿਨਾਂ 'ਚ ਸੜਕ ਬਣਾ ਦੇਣੀ ਕਹਿੰਦਾ ਮੈਂ। ਲੈ ਪਰੇ ਹੋ ਚੱਲੀਏ। ਆ ਬੱਲਾ, ਲੈ ਮਿੱਟੀ ਤਾਂ ਮੇਰੇ ਬਹੁਤ ਢਾਲੀ ਸੀ, ਉਹੀ ਮਿੱਟੀ ਹੁਣ ਤਾਂ ਕਰਨੀ ਪਈ। ਆਪਣਾ ਹੋ ਗਿਆ ਨਾ ਫਾਇਦਾ। ਨਾ ਬਈ ਨਾ, ਪੰਗੇ ਨਾ ਲੈ। ਉਹ ਵੀ ਆਪਣਾ ਮੱਥਾ ਅੱਜ ਕੱਲ ਨੂੰ ਕੰਪਲੀਟ ਹੋ ਜਾਊਗਾ ਸਾਰੇ। ਉਹ ਨਾ
ਹਾਂਜੀ, ਬਹੁਤ ਸੋਹਣੇ।
ਵੇਲਾ ਅਸੀਂ ਤਾਂ ਨਾ ਛੋਟੇ ਛੋਟੇ ਪਿੰਨਾਂ ਨਾਲ ਹੀ ਪੜ੍ਹੇ ਆ, ਤੇ ਹੁਣ ਤਾਂ ਵੇਲਾ ਕਿੱਦਾਂ ਦਾ ਕੰਮ ਚੱਲ ਪਿਆ ਨਾ।
ਇਹ ਦਾਦੀ ਪੈਨ।
ਆਹ ਦੋ ਵੱਖਰੇ ਲਏ ਆ ਡਾਕੂ ਦੇ, ਇਹ ਡਾਕੂ ਫਲੋ ਆ।
ਹਾਂਜੀ। ਯੈਸ।
ਆਹ ਅਲੱਗ ਅਲੱਗ ਆ ਕਲਰ ਤਿੰਨੇ, ਸੇਮ ਨਹੀਂ ਹੈਗੇ।
ਹਾਂਜੀ, ਕਿੰਨੇ ਅਲੱਗ ਹਾਂ।
ਤੇਰੀਆਂ ਵਧੀਆ ਡੋਮਸ ਓਕੇ ਆ।
ਹਾਂ। ਹਾਂਜੀ।
ਵੇਲਾ ਅਸੀਂ ਤਾਂ 2-2 ਰੁਪਈਆਂ ਦੇ ਪੈਨ ਨਾਲ ਪੜ੍ਹਿਆ ਏ, ਇਹ 25 25 ਦਾ, 20 20 ਵਾਲਾ।
ਹਾਂ।
ਹਾਂ।
ਹਾਂਜੀ, ਇਹ ਤਾਂ ਫਰਕ।